ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ।
Download ShareChat.
ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਸਤਿਗੁਰ ਮੇਰੇ ਆਸ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਗੁਰ ਮੇਰੇ ਆਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਛੁਡਾਵੋ ਪਾਠਾ, ਤਿਸ ਗੁਰ ਕੋ ਛੁਡਾਵੋ ਪਾਠਾ। ਮਹਾਗਨ ਤੇ ਹਾਥ ਦੇ ਰਾਖਾ, ਮਹਾਗਨ ਤੇ ਹਾਥ ਦੇ ਰਾਖਾ, ਮਹਾਗਨ ਤੇ ਹਾਥ ਦੇ ਆਕਾ, ਮਹਾਗਨ ਤੇ ਹਾਥ ਦੇ ਆਕਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਤਿਸ ਗੁਰ ਕੈ ਗ੍ਰਹਿ ਧੋਵੋ ਪਾਣੀ, ਤਿਸ ਗੁਰ ਕੈ
ਧੋਵੋ ਪਾਣੀ,
ਜਿਸ ਗੁਰ ਤੇ ਅਕਲ ਗਤ ਜਾਣੀ,
ਜਿਸ ਗੁਰ ਕੈ ਅਕਲ ਗਤ ਜਾਣੀ,
ਤਿਸ ਗੁਰ ਕੇ ਗ੍ਰਹਿ ਪੀਸੋ ਮੀਤ,
ਤਿਸ ਗੁਰ ਕੇ ਗ੍ਰਹਿ ਪੀਸੋ ਮੀਤ,
ਜਿਸ ਪ੍ਰਸਾਦ ਵੈਰੀ ਸਭ ਮੀਤ, ਜਿਸ ਪ੍ਰਸਾਦ ਵੈਰੀ ਸਭ ਮੀਤ, ਜਿਸ ਪ੍ਰਸਾਦ ਵੈਰੀ ਸਭ ਮੀਤ, ਜਿਸ ਪ੍ਰਸਾਦ ਵੈਰੀ ਸਭ ਮੀਤ। ਗੁਰ ਕਾ ਦਰਸ਼ਨ
ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਗੁਰ ਕਾ ਦਰਸ਼ਨ
ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਤਿਸ ਗੁਰ ਕੋ ਸਿਮਰੋ ਸਾਸ ਸਾਸ, ਪ੍ਰਾਨ ਸਤਿਗੁਰ, ਤਿਸ ਗੁਰ ਕੋ ਸਿਮਰੋ ਏ ਪ੍ਰਾਨ ਸਤਿਗੁਰ ਮੇਰੀ ਆਸ।
ਗੁਰ ਮੇਰੇ
ਗੁਰ ਕਾ ਦਰਸ਼ਨ
ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਗੁਰ ਕਾ ਦਰਸ਼ਨ ਬੰਦੇ ਖੋਜ ਦਿਲ ਹਰ ਰੋਜ਼, ਬੰਦੇ ਖੋਜ ਦਿਲ ਹਰ ਰੋਜ਼, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਨਾ ਫਿਰ ਪਰੇਸ਼ਾਨੀ ਮਾਹੇ। ਖੋਜ ਦਿਲ ਹਰ ਰੋਜ਼ ਬੰਦੇ ਖੋਜ ਦਿਲ ਹਰ ਰੋਜ਼, ਖੋਜ ਦਿਲ ਹਰ ਰੋਜ਼, ਬੰਦੇ ਖੋਜ ਦਿਲ ਹਰ ਰੋਜ਼। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੀ, ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੀ, ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੀ, ਇਹ ਜੋ ਦੁਨੀਆ।
ਜੈਸੀ ਤੈਵਾ ਤੇਰਾ ਐਸੀ ਗੁਰਮਤਿ ਪਾਈ, ਐਸੀ ਗੁਰਮਤਿ ਪਾਈ। ਸੰਤ ਸਮਾਜ ਬ੍ਰਹਮਾ ਬਿੰਦਾ ਸਿੱਧ, ਭਗਤ ਰਤੇ ਬਨ ਆਈ, ਭਗਤ ਰਤੇ ਬਨ ਆਈ। ਨਾਨਕ ਹਰ ਮਿਲੈ ਕਰੀ ਨ ਜੀਵਾ, ਨਾਨਕ ਨਾਨਕ ਹਰ ਕਮੀ ਨਾ ਜੀਵਾ। ਹਰ ਕਾ ਨਾਮ ਵਡਾਈ, ਹਰ ਕਾ ਨਾਮ ਵਡਾਈ, ਹਰ ਕਾ ਨਾਮ। ਆਮ ਹਰ ਕਾ ਨਾਮ ਵਡਾਈ, ਹਰ ਕਾ ਨਾਮ ਵਡਾਈ। ਵਾਹ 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 ਵਾਹ।
ਜਿਨ ਗੁਰ ਮੋਕੋ ਦੀਨਾ ਜੀਉ,
ਜਿਨ ਗੁਰ ਮੋ ਕੋ ਦੀਨਾ ਜੀਉ,
ਆਪਣਾ ਦਾਸਰਾ ਆਪੇ ਮੁੱਲ ਲਿਓ।
ਆਪਣਾ ਦਾਸਰਾ ਆਪੇ ਮੁੱਲ ਲਿਓ।
ਆਪੇ ਲਾਇਓ ਆਪਣਾ ਪਿਆਰ,
ਆਪੇ ਲਾਇਓ ਆਪਣਾ ਪਿਆਰ।
ਸਦਾ ਸਦਾ ਤਿਸ ਗੁਰ ਕੋ ਕਰੀ ਨਮਸਕਾਰ।
ਸਦਾ ਸਦਾ ਤਿਸ ਗੁਰ ਕੋ ਕਰੀ ਨਮਸਕਾਰ।
ਕਾਲ ਕਲੇਸ਼ ਭੈ ਪਰਮ ਦੁਖ ਲਾਥਾ,
ਕਾਲ ਕਲੇਸ਼ ਭੈ ਪਰਮ ਦੁਖ ਲਾਥਾ।
ਕਹੋ ਨਾਨਕ ਮੇਰਾ ਗੁਰ ਸਮਰਾਥਾ।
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 ਕਹੋ ਨਾਨਕ ਮੇਰਾ ਗੁਰ ਸਮਰਾਥਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ
ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਗੁਰ ਕਾ ਦਰਸ਼ਨ
ਦੇਖ ਦੇਖ ਜੀਵਾ। ਗੁਰ ਕੇ ਚਰਨ ਧੋਏ ਧੋਏ ਪੀਵਾ।
ਗੁਰ ਕੇ ਚਰਨ
ਧੋਏ ਧੋਏ ਪੀਵਾ।
ਗੁਰ ਕੇ ਚਰਨ
ਧੋਏ ਧੋਏ ਪੀਵਾ।
ਪਹਿਲਾਂ ਪਹਿਲਾਂ ਤਾਂ ਤੁਸੀਂ ਬੋਲੋਗੇ ਨਾ, ਪਹਿਲਾਂ ਬਾਬਾ ਜੀ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਵੀਹ ਸੌ ਚੌਵੀ ਨੂੰ ਅਲਵਿਦਾ ਕਹਿ ਕੇ ਜਿੱਥੇ ਕਿ ਵੀਹ ਸੌ ਪੱਚੀਵੇਂ ਵਰ੍ਹੇ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹਾਂ, ਉੱਥੇ ਅਸੀਂ ਅੱਜ ਗੁਰਦੁਆਰਾ ਕੰਪੰਗ ਪੰਡਨ ਸੈਟਲਮੈਂਟ ਵਿਖੇ, ਜਿੱਥੇ ਕਿ ਇੱਥੋਂ ਦੀਆਂ ਸੰਗਤਾਂ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ, ਜਿੱਥੇ ਕਿ ਇੱਕ ਮਹਾਨ ਕੀਰਤਨ ਦਰਬਾਰ ਚੱਲ ਰਿਹਾ, ਉੱਥੇ ਵੱਖ-ਵੱਖ ਕੀਰਤਨੀ ਜਥਿਆਂ ਨੇ ਆਣ ਕੇ ਜਿੱਥੇ ਕਿ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ, ਉੱਥੇ ਉਹਨਾਂ ਨੇ ਕੀਰਤਨ ਕਰਕੇ ਆਈਆਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ ਹੈ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ। ਉਹਨਾਂ ਨਾਲ ਗੱਲ ਕਰ ਕਰਾਂਗੇ ਕਿ ਅੱਜ ਦੇ ਇਸ ਵਿਸ਼ੇਸ਼ ਸਮਾਗਮ ਦੇ ਮੌਕੇ ਤੇ ਕਿਹੋ ਜਿਹੀਆਂ ਸੇਵਾਵਾਂ ਨੇ ਤੇ ਕੀ ਅੱਜ ਦੇ ਮੌਕੇ ਦੇ ਸੰਦੇਸ਼ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੂਲ ਖਿਲੇ ਗੁਲਜ਼ਾਰ ਖਿਲੇ ਔਰ ਖਿਲੇ ਗੁਲਦਸਤੇ। ਆਪ ਸਭ ਕੋ ਨਏ ਸਾਲ ਕੀ ਮੁਬਾਰਕਬਾਦ ਹੱਸਤੇ ਹੱਸਤੇ। ਸੋ ਅੱਜ ਗੁਰਦੁਆਰਾ ਕੰਪੰਗ ਪੰਡਲ ਸੈਟਲਮੈਂਟ ਵਿਖੇ ਗੁਰਦੁਆਰਾ ਸਾਹਿਬ ਜੀ ਦੀ ਮੈਨੇਜਮੈਂਟ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸੰਧਿਆ ਵੇਲੇ ਦੇ ਦੀਵਾਨ ਸਜੇ ਨੇ। ਸਜੇ ਹੋਏ ਦੀਵਾਨਾਂ ਦੇ ਵਿੱਚ ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਕੀਰਤਨ ਦੀ ਪ੍ਰਾਰੰਭਤਾ ਹੋਈ, ਜਿਸ ਵਿੱਚ ਸਰਦਾਰ ਜੋਗਿੰਦਰ ਸਿੰਘ ਜੀ ਉਹਨਾਂ ਦੇ ਜਥੇ ਨੇ ਕੀਰਤਨ ਕੀਤਾ। ਉਪਰੰਤ ਦਾਸ ਦੇ ਜਥੇ ਗਿਆਨੀ ਹਰਪ੍ਰੀਤ ਸਿੰਘ ਜੀ, ਉਸ ਤੋਂ ਉਪਰੰਤ ਰਜਿੰਦਰ ਸਿੰਘ ਅਤੇ ਸਤਿਕਾਰਯੋਗ ਉਸਤਾਦ ਸੁਰਜੀਤ ਸਿੰਘ ਜੀ ਮੋਗੇ ਵਾਲੇ, ਉਹਨਾਂ ਦੇ ਜਥੇ ਨੇ ਕੀਰਤਨ ਕੀਤਾ। ਅਤੇ ਹੁਣ ਵੀ ਜਿਹੜਾ ਪ੍ਰੋਗਰਾਮ ਹੈ ਕੀਰਤਨ ਦਾ, ਉਹ ਆਰੰਭ ਹੈ, ਬੱਚੇ ਕੀਰਤਨ ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਇਹ ਨਵਾਂ ਸਾਲ ਜਿਹੜਾ ਆਖਰੀ ਪਲਾਂ ਤੇ ਹੈ, ਉਹਦੇ ਵਿੱਚ ਸੰਗਤਾਂ ਜੁੜ ਬੈਠ ਕਰਕੇ ਸਤਿਗੁਰਾਂ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੀਆਂ ਨੇ। ਤੇ ਨਵੇਂ ਸਾਲ ਦੀ ਜਿਹੜੀ ਆਗਾਜ਼ ਹੈ, ਆਰੰਭਤਾ ਹੈ, ਉਹ ਵੀ ਅਸੀਂ ਦੁਆ ਕਰਦੇ ਸਤਿਗੁਰਾਂ ਦੇ ਚਰਨਾਂ 'ਚ ਕਿ ਉਹਦੇ ਭਾਣੇ ਦੇ ਅੰਦਰ, ਉਹਦੇ ਹੁਕਮ ਦੇ ਅੰਦਰ, ਉਹਦੀ ਰਜ਼ਾ ਦੇ ਅੰਦਰ, ਉਹਦੀ ਬਾਣੀ ਪੜ੍ਹਦਿਆਂ ਸੁਣਦਿਆਂ ਬਤੀਤ ਹੋ ਜਾਵੇ। ਸੋ आने जाने वाले अपनी यादें छोड़ जाते हैं और आने वाले अपना कुछ हमारे लिए जोड़ जाते हैं। ਸੋ ਜਿਹੜਾ ਦੋ ਹਜ਼ਾਰ ਚੌਵੀ ਸਾਲ ਹੈ, ਇਹ ਸਾਡੇ ਨਾਲ ਕੁਝ ਖੱਟੀਆਂ ਮਿੱਠੀਆਂ ਯਾਦਾਂ ਛੱਡ ਕੇ ਉਹ ਆਖਰੀ ਪਲਾਂ ਤੇ ਜਾ ਰਿਹਾ ਹੈ ਤੇ ਸੰਨ ਦੋ ਹਜ਼ਾਰ ਪੱਚੀ ਸਾਡੇ ਲਈ ਨਵਾਂ ਆਗਾਜ਼, ਨਵੀਂ ਸਵੇਰ ਲੈ ਕਰਕੇ ਆ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਪ੍ਰਬੰਧਕ ਕਮੇਟੀ ਅਤੇ ਦਾਸ ਵੱਲੋਂ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਜਿੱਥੇ ਕਿ ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਗੁਰਦੁਆਰਾ ਸਾਹਿਬ ਵਿਖੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾ ਕੇ ਇੱਥੇ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਹਨ। ਬਹੁਤ ਹੀ ਸ਼ਰਧਾ ਭਾਵਨਾ ਨਾਲ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ। ਸੋ ਨਵਾਂ ਵਰ੍ਹਾ ਕੁਝ ਹੀ ਪਲਾਂ ਦੇ ਵਿੱਚ ਪ੍ਰਵੇਸ਼ ਕਰ ਜਾਵੇਗਾ। ਆਪਾਂ ਸਾਰੀ ਸੰਗਤ ਉਸ ਵੀਹ ਸੌ ਪੱਚੀਵੇਂ ਵਰ੍ਹੇ ਨੂੰ ਜਿੱਥੇ ਕਿ ਜੀ ਆਇਆਂ ਆਖਦੇ ਹਾਂ, ਸੋ ਵੀਹ ਸੌ ਚੌਵੀ ਨੂੰ ਅਲਵਿਦਾ ਕਹਿੰਦੇ ਹੋਏ ਅੱਜ ਆਪਾਂ ਵੀਹ ਸੌ ਪੱਚੀ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹਾਂ। ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਭੈਣ ਜੀ, ਉਹਨਾਂ ਕੋਲੋਂ ਵੀ ਜਾਣਕਾਰੀ ਲਵਾਂਗੇ ਕਿ ਅੱਜ ਦੇ ਇਸ ਸ- ਵਿਸ਼ੇਸ਼ ਮੌਕੇ ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਿਆਰੀ ਸਾਧ ਸੰਗਤ, ਸਾਡੀ ਕੰਪੋ ਪਾਂਡਾਂ ਦੇ ਸਾਨੂੰ ਇਹ ਸੰਦੇਸ਼ ਅਸੀਂ ਦਿੰਦੇ ਹਾਂ ਕਿ ਸਾਡੀ ਕੰਪੋ ਪਾਂਡਾਂ ਦੇ ਸਾ ਸੈਟਲਮੈਂਟ ਦੀ ਸਾਧ ਸੰਗਤ ਬਹੁਤ ਅ, ਸਾਡੇ ਗੁਰੂ ਗੁਰੂ ਘਰ ਵਿੱਚ ਬਹੁਤ ਜੁੜੀ ਹੋਈ ਆ। ਅ, ਸਾਨੂੰ ਅਸੀਂ ਇੱਥੇ ਹਰੇਕ ਬੁੱਧਵਾਰ ਸਿਮਰਨ ਹੁੰਦਾ ਹੈ ਤੇ ਸਾਡੀਆਂ ਬੀਬੀਆਂ ਬਹੁਤ ਅ, ਮਨ ਆਪਣਾ ਮਨ ਜੋੜ ਕੇ ਸੇਵਾ ਕਰਦੀਆਂ ਨੇ, ਆਪਣੇ ਬਿਲੋਂਗਿੰਗ ਵੀ ਇੱਥੇ ਲੈ ਆਉਂਦੀਆਂ ਨੇ, because ਅੱਜ ਕੱਲ੍ਹ ਰੋਜ਼ ਬਾਰਿਸ਼ ਪੈਂਦੀ ਨਾ, ਤੇ ਫਿਰ ਉਹ ਆਪਣੇ ਆਪਣੇ ਬਿਲੋਂਗਿੰਗ ਵੀ ਇੱਥੇ ਲੈ ਆਉਂਦੀਆਂ, ਇੱਥੇ ਰੈਸਟ ਕਰਦੀਆਂ ਅੰਟਿਲ ਈਵਨਿੰਗ, ਫਿਰ ਆਪਣਾ ਫਿਰ ਸੇਵਾ ਕਰਦੀਆਂ ਐਂਡ ਫਿਰ ਪ- ਆਪਣਾ ਸਾਰਾ ਸਿਮਰਨ ਦਾ ਪ੍ਰੋਗਰਾਮ, ਆਪਣਾ ਪ੍ਰੋਗਰਾਮ ਸਾਰਾ ਅਟੈਂਡ ਕਰਕੇ ਸਾਰੀ ਸੰਗਤ ਸਾਰੀ ਸੰਗਤ ਜੁੜ ਕੇ ਉਸ ਪ੍ਰੋਗਰਾਮ ਨੂੰ ਅ, ਨਿਭਾਉਂਦੀ ਏ।
ਜੀ।
ਤੇ ਸਾਡੀ ਸਾਨੂੰ ਇਸ ਸਾਲ ਵਿੱਚ ਅ, ਬਹੁਤ ਖੁਸ਼ੀ ਏ ਕਿ ਸਾਡਾ ਗੁਰੂ ਘਰ, ਸਾਡਾ ਗੁਰਦੁਆਰਾ, ਜਿਹੜਾ ਕਿ ਵੀਹ ਸਾਲ ਹੋ ਵੀਹ ਸਾਲ ਹੋ ਗਏ ਨੇ, ਜਿਹੜਾ ਕਿ ਇਹਦੇ ਵਿੱਚ ਬਾ- ਬਾਬਾ ਜੀ ਨੇ ਅ, ਕੋਈ ਕੋਈ ਮਿਹਰ ਨਹੀਂ ਹੋ- ਹੋਈ, ਜਾਣੀ ਕਿ ਕਹਿੰਦੇ ਕ- ਬਣਾਉਣਾ ਨਹੀਂ, ਬਣਾਉਣਾ ਨਹੀਂ, ਪਰ ਇਸ ਦੋ ਸਾਲ ਹੋ ਗਏ ਨੇ, ਗੁਰੂ ਜੀ ਨੇ ਬਹੁਤ ਮਿਹਰ ਕੀਤੀ ਆ ਕਿ ਸਾਡਾ ਗੁਰੂ ਘਰ, ਸਾਡਾ ਗੁਰਦੁਆਰਾ ਬਣ ਰਿਹਾ ਹੈ। ਤੇ ਸਾਡੀ ਕੰਪੋ ਪੰਡਨ ਦੀ ਸਾਧ ਸੰਗਤ ਬਹੁਤ ਬਹੁਤ ਹੀ ਪ੍ਰੇਮ ਦੇ ਨਾਲ ਅ, ਜੁੜੀ ਹੈ ਇਸ ਗੁਰਦੁਆਰੇ ਵਿੱਚ। ਅ, ਅਸੀਂ ਅਸੀਂ ਡੋਨੇਸ਼ਨ ਡੋਨੇਸ਼ਨ ਮੰਗਦੇ ਨੇ, ਜਾਣੀ ਕਿ ਦਾਨ ਪੁੰਨ, ਗੁਰੂ ਘਰ ਦਾ ਦਾਨ ਜਿੰਨਾ ਆਪ ਤੋਂ ਅ, ਹੁੰਦਾ, ਅਫੋਰਡ ਹੁੰਦਾ, ਤੁਸੀਂ ਦਾਨ ਕਰੋ। ਅ, ਤੇ ਹੁਣ ਸਾਡਾ ਗੁਰੂ ਘਰ, ਸਾਡਾ ਗੁਰਦੁਆਰਾ ਮੋਸਟਲੀ ਦੋ ਦੋ ਅ, ਦੋ ਲੈਵਲ ਤੇ ਬਣ ਬਣ ਰਿਹਾ ਹੈ ਤੇ ਸਾਨੂੰ ਇਸ ਗ- ਇਸ ਗੁਰੂ ਘਰ ਨੂੰ ਅ, ਸਮਾਪਤ ਅ, ਦ- ਬਣਦੇ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਆ ਤੇ ਕੰਪੋ ਪੰਡਾਂ ਦੀ ਸਾਰੀ ਸਾਧ ਸੰਗਤ ਅ, ਜਿ- ਜਿੰਨਾ ਵੀ।